ਹਾਂਜੀ ਦੋਸਤੋ, ਚਾਹ ਪੀਣ ਡਏ ਆ।
ਚਾਹ ਆ ਗਈ ਆ।
ਚਾਹ ਆ ਗਈ ਆ 3:30 ਵਜੇ ਵਾਲੀ।
2:30 ਵਜੇ ਉਹ।
ਚਾਹ ਵਾਲਾ ਕਿਹੜਾ ਕਿਹੜਾ ਰਹਿੰਦਾ?
ਚਾय ਚਾय ਇੱਧਰ ਵੀ।
ਟੋਪੀ ਇਹ ਕਿਹੜੀ ਪਾਈ ਆ, ਜਿੱਦਾਂ ਹਟਾਏ ਤੇ ਢੀਮ ਪਈ ਹੁੰਦੀ ਦੂਰੋਂ ਹੀ ਆਵੇ। ਟੋਪੀ ਚੈੱਕ ਕਰੋ।
ਨਹੀਂ ਬੋਲਣਾ, ਜ਼ਿਆਦਾ ਗਲਤ ਨਹੀਂ ਬੋਲਣਾ।
ਚੱਲ ਨਹੀਂ ਬੋਲਦੇ। ਹਾਂਜੀ ਗਾਇਸ, ਦੇਖੋ ਅਸੀਂ ਡਏ ਆ ਕਮਾਦ ਛਿੱਲਣ।
ਦੋਸਤੋ।
ਆ ਵੀਰ ਹੋਣੀ ਸਾਰੇ ਆਪਣੇ ਨਾਲ ਆ। ਤੇ ਆ ਸਾਡਾ ਠੇਕੇਦਾਰ ਆ ਜੀ, ਚੈੱਕ ਕਰੋ।
ਇੱਕ ਠੇਕੇਦਾਰ ਉੱਤੇ।
ਸਾਰੇ ਬੰਦੇ ਹੁਣ ਚਾਹ ਪੀ ਕੇ ਜੈਨ ਸ਼ੈਨ ਹੋ ਗਏ ਤੇ ਬੰਦਿਆਂ ਨੇ ਫੇਰ ਟਰਾਲਾ ਲੱਦਣਾ ਵਾ। ਆ ਵੇਖੋ, ਇੱਥੇ ਲਾਗੇ ਲਾਗੇ ਤੇ ਸਾਡੇ ਧੁੱਪ ਲੱਗੀ, ਪਰ ਇੰਨੀ ਦੂਰ ਆ ਸਾਰੀ, ਵੇਖੋ ਕਿੱਡੀ ਦੂਰ ਧੁੰਦ ਹੀ ਧੁੰਦ, ਬੰਦੇ ਨੂੰ ਬੰਦਾ ਨਹੀਂ ਦਿਖਣ ਡਿਆ। ਮੋਟਰ ਚਲਾਈ ਆ ਹੋਵੇ ਤੇ ਪਾਣੀ ਵੀ ਨਹੀਂ ਦਾ ਇੱਥੋਂ। ਨਹੀਂ, ਨਹੀਂ, ਦਿਖ ਗਿਆ, ਦਿਖ ਗਿਆ, ਦਿਖ ਗਿਆ। ਇੱਧਰ ਇਹ ਧੁੰਦ ਵਿਖਾ, ਇੱਧਰ ਚੈੱਕ ਕਰ।
ਦੋ ਜਣੇ ਵੇਖਣ ਡਏ ਸੀ, ਦੋ ਜਣੇ ਆ, ਦੋ ਜਣੇ ਅਜੇ ਜੁੜੇ ਆਪਣੇ ਨਾਲ। ਹਾਂ, ਅੱਗੇ ਗੁਰਾ ਬੰਦੇ ਚਾਹ ਪੀਂਦੇ ਆ। ਚਾਹ ਆਈ ਆ, ਟਰਾਲਾ ਲੱਦਣ ਡਏ ਆ, ਪਾਈਆਂ ਵਿੱਚ ਡਾਲਾ ਹੀ ਅਜੇ ਵਿੱਚ। ਚਾਹ ਆ ਗਈ ਆ, ਮੈਂ ਕਿਹਾ ਆਪਣੀ ਸੰਗਤ ਨੂੰ ਚਾਹ ਪਿਆ ਦਈਏ। ਚਾਹ ਪਿਆ ਕੇ ਤੇ ਫਿਰ ਲੱਦਦੇ ਆ ਟਰਾਲਾ। ਬਾਹਰ ਚਾਹ ਪੀਣ ਦਾ ਵੱਖਰਾ ਹੀ ਨਜ਼ਾਰਾ। ਦੇਖੋ, ਚਾਹ ਪੀ ਲਓ ਤੁਸੀਂ ਵੀ।
ਵਾਲ ਨਹੀਂ ਕਟਾਉਣੇ, ਸਵੇਰੇ ਕਟਾਵਾਂਗੇ ਵਾਲ।